ਸਿਹਤ ਸੰਭਾਲ ਵਿੱਚ ਇੱਕ ਵੱਡੀ ਸਫਲਤਾ ਹਾਸਲ ਕਰਦਿਆਂ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਮੋਹਾਲੀ ਵਿੱਚ ਇੱਕ ਸਰਕਾਰੀ ਸੰਸਥਾ Punjab Institute of Liver and Biliary Sciences ਵਿਖੇ ਪਹਿਲੀ ਲਿਵਰ ਟ੍ਰਾਂਸਪਲਾਂਟ ਸਰਜਰੀ ਦੇ ਸਫਲ ਸੰਚਾਲਨ ਨਾਲ ਇਤਿਹਾਸ ਸਿਰਜਿਆ। ਸਫਲਤਾਪੂਰਵਕ ਆਪਰੇਸ਼ਨ ਕੀਤੇ ਗਏ ਮਰੀਜ਼ ਨੂੰ ਮੀਡੀਆ ਸਾਹਮਣੇ ਪੇਸ਼ ਕਰਦਿਆਂ ਪੰਜਾਬ ਦੇ ਸਿਹਤ ਅਤੇ ਪਰਿਵਾਰ ਭਲਾਈ ਤੇ ਮੈਡੀਕਲ ਸਿੱਖਿਆ ਤੇ ਖੋਜ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਕਿਹਾ ਕਿ ਪੰਜਾਬ ਦੇ ਮੈਡੀਕਲ ਇਤਿਹਾਸ ਵਿੱਚ ਪਹਿਲੀ ਵਾਰ ਹੈ ਜਦੋਂ ਕਿਸੇ ਸਰਕਾਰੀ ਸੰਸਥਾ ਵਿੱਚ ਇੰਨੀ ਨਾਜ਼ੁਕ ਅਤੇ ਗੁੰਝਲਦਾਰ ਸਰਜਰੀ ਸਫਲਤਾਪੂਰਵਕ ਕੀਤੀ ਗਈ ਹੈ। ਮੰਤਰੀ ਦੇ ਨਾਲ ਪ੍ਰਮੁੱਖ ਸਕੱਤਰ ਸਿਹਤ ਕੁਮਾਰ ਰਾਹੁਲ ਮੌਜੂਦ ਸਨ। ਉਹਨਾਂ ਨੇ ਕਿਹਾ ਕਿ ਲਿਵਰ ਟ੍ਰਾਂਸਪਲਾਂਟ ਦੀ ਇਹ ਸੁਵਿਧਾ ਮਰੀਜ਼ ਨੂੰ ਲਗਭਗ ਬਾਰਾਂ ਲੱਖ ਰੁਪਏ ਵਿੱਚ ਪ੍ਰਦਾਨ ਕੀਤੀ ਗਈ ਸੀ, ਜਿਸ ਦੀ ਕੀਮਤ ਨਿੱਜੀ ਹਸਪਤਾਲਾਂ ਵਿੱਚ ਪੰਤਾਲੀ ਤੋਂ ਪੰਜਾਹ ਲੱਖ ਰੁਪਏ ਹੈ। ਟ੍ਰਾਂਸਪਲਾਂਟ ਸਤਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਕੀਤਾ ਗਿਆ, ਜਿਸ ਤੋਂ ਬਾਅਦ ਮਰੀਜ਼ ਠੀਕ ਹੈ ਤੇ ਇੱਕ ਜਾਂ ਦੋ ਦਿਨਾਂ ਵਿੱਚ ਛੁੱਟੀ ਮਿਲਣ ਦੀ ਉਮੀਦ ਹੈ। P I L B S ਦੇ ਡਾਇਰੈਕਟਰ ਅਤੇ ਹੈਪੇਟੋਲੋਜੀ ਦੇ ਪ੍ਰੋਫੈਸਰ ਅਤੇ ਮੁਖੀ ਡਾਕਟਰ ਵਿਰੇਂਦਰ ਸਿੰਘ ਅਤੇ ਜਿਗਰ ਟ੍ਰਾਂਸਪਲਾਂਟ ਅਤੇ ਹੈਪਟੋਬਿਲਰੀ ਸਰਜਰੀ ਦੇ ਪ੍ਰੋਫੈਸਰ ਅਤੇ ਮੁਖੀ ਡਾਕਟਰ ਕੇ ਰਾਜਸ਼ੇਖਰ ਦੀ ਅਗਵਾਈ ਵਾਲੀ ਮੈਡੀਕਲ ਟੀਮ ਨੂੰ ਉਹਨਾਂ ਵਧਾਈ ਦਿੱਤੀ।
ਮੈਂ ਇਸ ਬੜੇ ਮਾਣ ਨਾਲ ਕਹਿੰਦਾ ਕਿ ਭਗਵੰਤ ਮਾਨ ਗਵਰਨਮੈਂਟ ਦੀ ਇਹ ਬੜੀ ਵੱਡੀ ਅਚੀਵਮੈਂਟ ਹੈ ਕਿ ਨਾਰਦਰਨ ਸਟੇਟ ਸਾਡੇ ਜਿੰਨੇ ਵੀ ਹੈਗੇ ਆ, ਉਹਨਾਂ ਦੇ ਵਿੱਚੋਂ this is the only state, ਤੇ ਇਹ ਜਿਹੜੀ ਇੰਸਟੀਚਿਊਟ ਆ ਸਾਡੀ Punjab Institute of Liver and Biliary Sciences, ਇਹ ਇੰਡੀਆ ਦੇ ਵਿੱਚ ਆਪਣੀ ਕਿਸਮ ਦੀ ਦੂਜੀ ਇੰਸਟੀਚਿਊਟ ਹੈ। ਪਹਿਲੀ ਦਿੱਲੀ ਦੇ ਵਿੱਚ ਹੈ ਤੇ ਦੂਜੀ ਪੰਜਾਬ ਦੇ ਵਿੱਚ ਹੈ। ਅਸੀਂ ਪਹਿਲਾ ਜਿਹੜਾ ਲਿਵਰ ਟ੍ਰਾਂਸਪਲਾਂਟ ਆ, ਇਹਦੇ ਵਿੱਚ ਡਾਕਟਰ ਵਰਿੰਦਰ, ਇਹਨਾਂ ਦੀ ਸਾਰੀ ਟੀਮ ਜਿਹੜੀ ਬੈਠੀ ਹੋਈ ਹੈ, ਇਹਨਾਂ ਦਾ ਸਾਰਿਆਂ ਦਾ ਯੋਗਦਾਨ ਤੇ ਡੈਫੀਨਿਟਲੀ ਹੈ ਹੀ ਹੈ, ਬਟ ਇਹਦੇ ਨਾਲ ਨਾਲ ਮੈਂ ਧੰਨਵਾਦ ਕਰਨਾ ਚਾਹੁੰਦਾ ਉਸ ਪਰਿਵਾਰ ਦਾ। ਇਹ ਬਹੁਤ ਜ਼ਿਆਦਾ ਜ਼ਰੂਰੀ ਆ ਔਰ ਇਹ ਸਾਡਾ ਮੈਸੇਜ ਹਰ ਇੱਕ ਬੰਦੇ ਤੱਕ ਪਹੁੰਚਣਾ ਚਾਹੀਦਾ ਹੈ ਕਿ ਜਦੋਂ ਕਿਸੇ ਦੇ ਚਾਹੇ ਗੁਰਦੇ ਫੇਲ ਹੋ ਗਏ ਜਾਂ ਕਿਸੇ ਦਾ ਲਿਵਰ ਫੇਲ ਹੋ ਗਿਆ, ਤੇ ਉਹਦੇ ਵਾਸਤੇ ਜਦੋਂ ਕੋਈ ਦਾਨ ਕਰਦਾ, ਆਪਣੇ ਔਰਗਨ ਡੋਨੇਸ਼ਨ ਕਰਦਾ, ਆਪਣੇ ਅੰਗ ਦਾਨ ਕਰਦਾ, ਤਾਂ ਉਹਨੂੰ ਇੱਕ ਨਵਾਂ ਜੀਵਨ ਦਾਨ ਮਿਲਦਾ। ਤੇ ਮੈਂ ਉਸ ਪਰਿਵਾਰ ਦਾ ਜਿਹੜਾ ਕਿ ਹਰਿਆਣੇ ਤੋਂ ਸੀ, ਮੈਂ ਉਹਦੀ ਉਹਨਾਂ ਦੀ ਕੰਸੈਂਟ ਤੋਂ ਬਗੈਰ ਉਹਨਾਂ ਦੀ ਡਿਟੇਲ ਨਹੀਂ ਦੇ ਸਕਦਾ, ਬਟ ਅਸੀਂ ਉਹਨਾਂ ਦਾ ਸਨਮਾਨ ਕਰਾਂਗੇ। ਛੱਬੀ ਜਨਵਰੀ ਤੇ ਅਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਦਾ ਸਨਮਾਨ ਕਰਾਂਗੇ ਕਿ ਉਹਨਾਂ ਨੇ ਇਹ ਬਹੁਤ ਇੱਕ ਅੱਛਾ ਫੈਸਲਾ ਕੀਤਾ ਔਰ ਉਹਦੇ ਨਾਲ ਇਹਨਾਂ ਨੂੰ ਲਿਵਰ ਮਿਲਿਆ, ਦੋ ਬੰਦਿਆਂ ਨੂੰ ਕਿਡਨੀ ਮਿਲੀ ਆ, ਦੋ ਬੰਦਿਆਂ ਨੂੰ ਕੋਰਨੀਆ ਮਿਲੀ ਆ। ਸੋ ਇੱਕ ਬੰਦੇ ਦੇ ਨਾਲ ਛੇ, ਸੱਤ, ਅੱਠ ਜਿਹੜੀਆਂ ਜ਼ਿੰਦਗੀਆਂ ਹੈਗੀਆਂ, ਉਹਨਾਂ ਨੂੰ ਇੱਕ ਨਵੀਂ ਲੀਜ਼ ਆਫ ਲਾਈਫ ਮਿਲਦੀ ਆ। ਸੋ ਮੈਂ ਉਹ ਸੱਜਣ ਦੇ ਜਿਹੜੇ ਉਹਨਾਂ ਦੇ ਧਰਮ ਪਤਨੀ, ਉਹਨਾਂ ਦੇ ਜਿਹੜੀ ਸੰਤਾਨ ਹੈ, ਉਹਨਾਂ ਦਾ ਧੰਨਵਾਦ ਕਰਦਾ ਕਰਦਾ ਇਹ ਬਹੁਤ ਜ਼ਿਆਦਾ ਜ਼ਰੂਰੀ ਆ ਔਰ ਇਹ ਸਾਡਾ ਮੈਸੇਜ ਹਰ ਇੱਕ ਬੰਦੇ ਤੱਕ ਪਹੁੰਚਣਾ ਚਾਹੀਦਾ ਹੈ ਕਿ ਜਦੋਂ ਕਿਸੇ ਦੇ ਚਾਹੇ ਗੁਰਦੇ ਫੇਲ ਹੋ ਗਏ ਜਾਂ ਕਿਸੇ ਦਾ ਲਿਵਰ ਫੇਲ ਹੋ ਗਿਆ, ਤੇ ਉਹਦੇ ਵਾਸਤੇ ਜਦੋਂ ਕੋਈ ਦਾਨ ਕਰਦਾ, ਆਪਣੇ ਔਰਗਨ ਡੋਨੇਸ਼ਨ ਕਰਦਾ, ਆਪਣੇ ਅੰਗ ਦਾਨ ਕਰਦਾ, ਤਾਂ ਉਹਨੂੰ ਇੱਕ ਨਵਾਂ ਜੀਵਨ ਦਾਨ ਮਿਲਦਾ। ਤੇ ਮੈਂ ਉਸ ਪਰਿਵਾਰ ਦਾ ਜਿਹੜਾ ਕਿ ਹਰਿਆਣੇ ਤੋਂ ਸੀ, ਮੈਂ ਉਹਦੀ ਉਹਨਾਂ ਦੀ ਕੰਸੈਂਟ ਤੋਂ ਬਗੈਰ ਉਹਨਾਂ ਦੀ ਡਿਟੇਲ ਨਹੀਂ ਦੇ ਸਕਦਾ, ਬਟ ਅਸੀਂ ਉਹਨਾਂ ਦਾ ਸਨਮਾਨ ਕਰਾਂਗੇ।
ਛੱਬੀ ਜਨਵਰੀ ਤੇ ਅਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਦਾ ਸਨਮਾਨ ਕਰਾਂਗੇ ਕਿ ਉਹਨਾਂ ਨੇ ਇਹ ਬਹੁਤ ਇੱਕ ਅੱਛਾ ਫੈਸਲਾ ਕੀਤਾ ਔਰ ਉਹਦੇ ਨਾਲ ਇਹਨਾਂ ਨੂੰ ਲਿਵਰ ਮਿਲਿਆ, ਦੋ ਬੰਦਿਆਂ ਨੂੰ ਕਿਡਨੀ ਮਿਲੀ ਆ, ਦੋ ਬੰਦਿਆਂ ਨੂੰ ਕੋਰਨੀਆ ਮਿਲੀ ਆ। ਸੋ ਇੱਕ ਬੰਦੇ ਦੇ ਨਾਲ ਛੇ, ਸੱਤ, ਅੱਠ ਜਿਹੜੀਆਂ ਜ਼ਿੰਦਗੀਆਂ ਹੈਗੀਆਂ, ਉਹਨਾਂ ਨੂੰ ਇੱਕ ਨਵੀਂ ਲੀਜ਼ ਆਫ ਲਾਈਫ ਮਿਲਦੀ ਆ। ਸੋ ਮੈਂ ਅ, ਉਹ ਸੱਜਣ ਦੇ ਜਿਹੜੇ ਉਹਨਾਂ ਦੇ ਧਰਮ ਪਤਨੀ, ਉਹਨਾਂ ਦੀ ਜਿਹੜੀ ਸੰਤਾਨ ਹੈ, ਉਹਨਾਂ ਦਾ ਧੰਨਵਾਦ ਕਰਦਾ ਔਰ ਮੈਂ ਪੱਤਰਕਾਰਾਂ ਨੂੰ ਵੀ ਬੇਨਤੀ ਕਰਦਾ ਕਿ ਮੈਂ ਆਪਣੇ ਸਾਰੇ ਆਰਗਨ ਡੋਨੇਟ ਕੀਤੇ ਆ, ਤੁਸੀਂ ਵੀ ਪਲੈਜ ਲਓ, ਆਨਲਾਈਨ ਜਾ ਕੇ ਸਾਰਾ ਅਸੀਂ ਗਾਈਡ ਕਰਾਂਗੇ। ਆਪਾਂ ਨੂੰ ਆਰਗਨ ਆਪਣੇ ਡੋਨੇਟ ਕਰਨੇ ਚਾਹੀਦੇ ਆ। ਰੱਬ ਨਾ ਕਰੇ ਜਦੋਂ ਆਪਾਂ ਇਸ ਫਾਨੀ ਸੰਸਾਰ ਨੂੰ ਅ, ਮਤਲਬ ਛੱਡ ਕੇ ਜਾਵਾਂਗੇ ਤੇ ਜੇ ਸਭ ਤੋਂ ਬਾਅਦ ਸਾਡੇ ਕਰਕੇ ਕਿਸੇ ਚਾਰ ਬੰਦਿਆਂ ਨੂੰ ਜ਼ਿੰਦਗੀ ਮਿਲਦੀ ਹੈ ਤਾਂ ਜ਼ਰੂਰ ਆਪਾਂ ਨੂੰ ਇਹ ਇਹ ਕੰਮ ਕਰ ਲੈਣਾ ਚਾਹੀਦਾ। ਦੂਜੀ ਗੱਲ ਹੈ ਕਿ ਬੜੇ ਥੋੜੇ ਸਮੇਂ ਦੇ ਵਿੱਚ ਜਿਹੜੀ ਇਹ ਇੰਸਟੀਚਿਊਟ ਹੈ, ਇਹਨਾਂ ਨੇ ਇੱਕ ਬਹੁਤ ਹੀ ਆਪਣੀ ਜਿਹੜੀ ਹੈਗੀ ਆ ਮਾਣਮੱਤੀ ਜਗ੍ਹਾ ਬਣਾਈ ਆ। ਇਹਦੇ ਵਿੱਚ ਹੁਣ ਜਿਵੇਂ ਇੱਕ ਲਿਵਰ ਦੇ ਨਾਲ ਰਿਲੇਟਡ ਹੈ, ਜਿਹੜੇ ਉਹਦੇ ਡਾਇਗਨੋਸਟਿਕ ਹੈ, ਟੈਸਟ ਹੋਣੇ ਆ, ਲੇਟੈਸਟ ਅਲਟਰਾਸਾਊਂਡ ਹੈ, ਉਹਦੇ ਚ ਫਾਈਬਰੋ ਸਕੈਨ ਹੈ ਔਰ ਇੰਡੋਸਕੋਪੀ ਹੈ। ਤੇ ਹੁਣ ਇਹਨਾਂ ਦਾ ਜਿਹੜਾ ਡੀਐਸਏ ਲੈਬ ਹੈ, ਸਾਡਾ ਜਿਹੜਾ ਡਾਇਗਨੋਸਟਿਕ ਵਿੰਗ ਸਾਡਾ ਤਿਆਰ ਹੋ ਗਿਆ। ਡਾਇਗਨੋਸਟਿਕ ਵਿੰਗ ਦੇ ਵਿੱਚ ਜਿਹੜੀ ਡੀਐਸਏ ਲੈਬ ਕਹਿੰਦੇ ਆ ਉਹਨੂੰ, ਡਿਜੀਟਲ ਸਬਟ੍ਰੈਕਸ਼ਨ ਐਂਜੀਓਗ੍ਰਾਫੀ, ਜਿਹਦੇ ਨਾਲ ਕਿਤੇ ਵੀ ਉਹ ਇੰਟੈਸਟਾਈਨ ਦੇ ਵਿੱਚ ਬਲੀਡਿੰਗ ਹੁੰਦੀ ਹੈ, ਉਹਨੂੰ ਬੰਦ ਕਰ ਸਕਦੇ ਆ। ਔਰ ਸਾਡੇ ਕੋਲੇ ਆਲਰੇਡੀ ਜਿਹੜੇ ਲਿਵਰ ਦੇ ਟਿਊਮਰ ਹੈ, ਲਿਵਰ ਦੇ ਵਿੱਚ ਅਬਸੈਸ ਹੁੰਦੀ ਹੈ, ਹੋਰ ਵੀ ਬਹੁਤ ਸਾਰੀਆਂ ਕੰਡੀਸ਼ਨ ਹੁੰਦੀਆਂ ਤੇ ਖਾਸ ਕਰਕੇ ਜਿਹੜਾ ਲਿਵਰ ਫੇਲਿਅਰ ਹੈ, ਉਹਨਾਂ ਸਾਰੀਆਂ ਬਿਮਾਰੀਆਂ ਦਾ ਇਲਾਜ ਇਸ ਹਸਪਤਾਲ 'ਚ ਹੋਏਗਾ। ਔਰ ਬੜੀ ਜਲਦੀ ਇਹਦੇ ਵਿੱਚ ਡਾਇਗਨੋਸਟਿਕ ਸੈੱਟ ਦਾ ਅਸੀਂ ਇਨੌਗੂਰੇਸ਼ਨ ਕਰਾਂਗੇ ਔਰ ਉਹਦੇ ਨਾਲ ਨਾਲ ਅਸੀਂ ਇੱਕ ਸੌ ਪਚੱਤਰ ਬੈੱਡ ਦਾ ਜਿਹੜਾ ਹੈਗਾ ਉਹ ਅ, ਇੱਕ ਨਵਾਂ ਜਿਹੜਾ ਵਿੰਗ ਹੈ, ਉਹਦੀ ਉਸਾਰੀ ਹੋਏਗੀ ਇੱਕ ਸੌ ਪਚੱਤਰ ਬੈੱਡ ਤੇ। ਇਹਦੇ ਇਸ ਤਰ੍ਹਾਂ ਇਹਨਾਂ ਦੀ ਟੀਮ ਵੱਧਦੀ ਜਾਏਗੀ ਔਰ ਪੰਜਾਬ ਦੇ ਵਿੱਚ ਇਹ ਇੱਕ ਲੈਂਡਮਾਰਕ ਜਿਹੜਾ ਹੋਏਗਾ ਇਨੀਸ਼ੀਏਟਿਵ ਹੋਏਗਾ। ਖਾਲੀ ਇਹ ਨਹੀਂ ਕਿ ਅਸੀਂ ਲਿਵਰ ਟ੍ਰਾਂਸਪਲਾਂਟ ਕਰਨਾ, ਲਿਵਰ ਫੇਲਿਅਰ ਹੁੰਦਾ ਕਿਉਂ ਹੈ, ਉਹਦੇ ਬਾਰੇ ਅਸੀਂ ਇਸ ਪੰਜਾਬ ਦੇ ਸਾਰੇ ਡਾਕਟਰਾਂ ਨੂੰ, ਸਟਾਫ ਨਰਸਸ ਨੂੰ ਟ੍ਰੇਨਿੰਗ ਦੇਵਾਂਗੇ, ਅਰਲੀ ਡਾਇਗਨੋਸਿਸ ਕਰਾਂਗੇ, ਪ੍ਰੀਵੈਂਸ਼ਨ ਤੇ ਕੰਮ ਕਰਾਂਗੇ।